ਹਾਂਜੀ, ਹੁਣ ਤੁਹਾਨੂੰ ਦਿਖਾਉਂਦੇ ਆ 37 ਨੰਬਰ ਦੇ ਉੱਤੇ ਇੱਕ ਵੱਖਰੀਆਂ ਆਈਟਮਾਂ ਨੇ। ਆਹ ਤੁਸੀਂ ਦੇਖ ਹੀ ਸਕਦੇ ਹੋ, ਇਹ ਸਾਰਾ ਇਹਨਾਂ ਦਾ ਹੈਂਡਕ੍ਰਾਫਟ ਆ, ਬਾਈ ਹੈਂਡ ਬਣਾਇਆ ਹੋਇਆ ਇਹਨਾਂ ਦਾ। ਜਾਣਕਾਰੀ ਲੈਂਦੇ ਹਾਂ, ਭੈਣ ਜੀ ਖੜੇ ਨੇ ਇੱਧਰ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਆਪਣੇ ਚੈਨਲ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਕਿੱਥੋਂ ਆਇਆ ਜੀ ਆਪਾਂ ਦੱਸਿਓ ਮਾੜਾ ਜਿਹਾ, ਅਗਲੇ ਪਾਸੇ ਲੱਗ ਜਾਓ ਇੱਧਰ। ਪਹਿਲਾਂ ਤਾਂ ਇੱਧਰ ਆ ਜਾਓ, ਆਹ ਚੀਜ਼ਾਂ ਸਾਡੇ ਤੋਂ ਖੁੰਝ ਗਈਆਂ ਨਾ ਸਾਰੀਆਂ, ਆਹ ਦਿਖਾਓ, ਕੱਲੀ ਕੱਲੀ ਆਈਟਮ ਦੀ ਜਾਣਕਾਰੀ ਦਿਓ।
ਸਰ ਮੈਂ ਬਰਨਾਲਾ ਜ਼ਿਲ੍ਹਾ ਪਿੰਡ ਸੇਖਾ ਤੋਂ ਆਈ ਹਾਂ ਜੀ, ਤੇ ਪਹਿਲੀ ਵਾਰੀ ਅਸੀਂ ਇਹ ਚੀਜ਼ ਦਾ ਉਹ ਕਰਿਆ।
ਆਹ ਦੇਖੋ ਜੀ, ਠੀਕ ਹੈ ਜੀ। ਅੱਛਾ, ਪਹਿਲੀ ਵਾਰੀ ਤੁਸੀਂ ਐਗਜੀਬਿਸ਼ਨ ਦੇ ਵਿੱਚ ਆਏ ਹੋ।
ਹਾਂਜੀ ਹਾਂਜੀ ਹਾਂ, ਪਹਿਲੀ ਵਾਰ ਆਇਆ ਸਰ।
ਤੁਹਾਨੂੰ ਕਿਹਨੇ ਸਲਾਹ ਦਿੱਤੀ ਹੈ ਵੀ ਇੱਥੇ ਆਉਣ ਵਾਸਤੇ?
ਸਾਡੇ ਸਰ ਜਿਵੇਂ ਸੈਲਫ ਹੈਲਪ ਗਰੁੱਪ ਆਪਣੇ ਡੀਸੀ ਦਫ਼ਤਰ ਬਰਨਾਲਾ ਵੱਲੋਂ ਜੋ ਚੱਲ ਰਹੇ ਨੇ, ਉਹਨਾਂ ਨੇ ਸਾਨੂੰ ਇਹ ਚੀਜ਼ ਬਾਰੇ ਗਾਈਡ ਕੀਤਾ ਵੀ ਜਦੋਂ ਦੂਜੀਆਂ ਚੀਜ਼ਾਂ ਹੋਰ ਆ ਕੇ ਆਪਣੇ ਇਹ ਕੰਮ ਕਰ ਰਹੀਆਂ ਨੇ ਤਾਂ ਆਪਣੇ ਮੈਂਬਰ ਕਿਉਂ ਨਹੀਂ ਕਰ, ਆਪਣੇ ਪੈਰਾਂ ਤੇ ਆਪਾਂ ਕਿਉਂ ਨਹੀਂ ਖੜੇ ਹੋ ਸਕਦੇ ਹੈਗੇ।
ਜੀ ਠੀਕ ਹੈ, ਵੀ ਆਪਾਂ ਆਪਣੀਆਂ ਚੀਜ਼ਾਂ ਨੂੰ ਕਿਉਂ ਨਹੀਂ ਪ੍ਰਮੋਟ ਕਰਦੇ? ਬਿਲਕੁਲ, ਬਹੁਤ ਵਧੀਆ ਗੱਲ ਹੈ ਜੀ।
ਤੇ ਸਾਡੇ ਪਿੰਡ ਦੇ ਵਿੱਚ ਵੱਖ-ਵੱਖ ਟ੍ਰੇਨਿੰਗਾਂ ਲਵਾਈਆਂ ਗਈਆਂ, ਜਿਹਦੇ ਵਿੱਚ ਮੈਂਬਰਾਂ ਨੇ ਇਹ ਚੀਜ਼ਾਂ ਤਿਆਰ ਕੀਤੀਆਂ ਨੇਗੀਆਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਹੋਮਮੇਡ ਚੀਜ਼ਾਂ ਨੇ, ਜਿਵੇਂ ਘਰੇ ਪੱਖੀਆਂ ਵਗੈਰਾ ਤਿਆਰ ਕੀਤੀਆਂ ਨੇ ਸਾਰੀਆਂ, ਤੇ ਉਹ ਇੰਨੂ ਵਗੈਰਾ, ਉਹ ਵੀ ਇੰਨੂ ਸਰ ਸਾਡੇ ਘਰੇ ਤਿਆਰ ਕੀਤੇ ਹੋਏ ਨੇ ਮੈਂਬਰਾਂ ਦੇ।
ਬਿਲਕੁਲ ਜੀ। ਆਹ ਦੇਖੋ, ਇਹ ਇਹਨੂੰ ਵੀ ਖਤਮ ਹੋ ਗਏ ਬਾਈ, ਇਹ ਚੱਕ ਕਿਉਂਕਿ ਇਹਨਾਂ ਦਾ ਕੰਮ ਹੀ ਜਾ ਰਿਹਾ ਹੁਣ।
ਤੇ ਹਾਂਜੀ,
ਇਹ ਵੀ 100 ਆਈਟਮਾਂ ਰਹਿ ਗਈਆਂ।
ਤੇ ਬਾਕੀ ਸਾਰਾ ਘੱਗਰੇ ਨੇਗੇ, ਇਹ ਸਾਰੇ ਸਾਡੇ ਘਰੇ ਤਿਆਰ ਕੀਤੇ ਹੋਏ ਨੇ ਮੈਂਬਰਾਂ ਨੇ।
ਉਹ ਆਹ ਘੱਗਰਾ ਜਿਨ੍ਹਾਂ ਨੂੰ ਨਹੀਂ ਪਤਾ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਨੇੜੇ ਹੋ ਜਾਓ ਮਾੜਾ ਜਿਹਾ।
ਹਾਂ, ਆਹ ਘੱਗਰੇ ਸਰ ਬਣੇ ਹੋਏ ਨੇਗੇ,
ਆਹ ਦੇਖੋ, ਆਹ ਦੋ ਸਾਈਡ ਤੇ ਉਧਰ ਇਹ ਸਾਰੇ ਘੱਗਰੇ ਨੇ।
ਇਹ ਸਾਰੇ ਘਰੇ ਤਿਆਰ ਕੀਤੇ ਹੋਏ ਨੇ।
ਇਹ ਹੁਣ ਤੁਹਾਨੂੰ ਐਗਜੀਬਿਸ਼ਨਾਂ 'ਚ ਹੀ ਮਿਲਣਗੇ ਜਾਂ ਕਿਤੇ ਕੋਈ ਫੈਸ਼ਨ ਡਿਜ਼ਾਈਨਿੰਗ ਹੁੰਦੀ ਆ ਉੱਥੇ, ਬਾਕੀ ਉੱਦਾਂ ਗਏ ਸਾਰੇ ਨਾ ਘੱਗਰੇ ਇਹ।
ਉਸ ਤੋਂ ਬਾਅਦ ਸਰ ਸਾਡੇ ਜਿਵੇਂ ਬੇਕਰੀ ਦੀ ਟ੍ਰੇਨਿੰਗ ਲੱਗੀ ਆ ਹੁਣ, ਉਹਦੇ ਵਿੱਚ ਮੈਂਬਰਾਂ ਨੇ ਸਾਡੇ ਬਿਸਕੁਟ ਵੀ ਤਿਆਰ ਕੀਤੇ ਆ ਘਰੇ, ਆਪ ਬਣਾਏ ਆ, ਬਿਲਕੁਲ ਇਹ ਕੈਮੀਕਲ ਰਹਿਤ ਨੇਗੇ।
ਤੇ ਹਾਂਜੀ, ਅੱਛਾ, ਇਹ ਆਪ ਬਣਾਏ ਆ ਜੀ?
ਆਹ ਆਮਲੇ ਦੀ ਚਟਨੀ ਤੇ ਆਮਲੇ ਦਾ ਅਚਾਰ, ਮੋਟੀਆਂ ਮਿਰਚ ਦਾ ਅਚਾਰ ਤੇ ਮਿਕਸ ਅਚਾਰ, ਆਪਣੇ ਮਤਲਬ ਕਿ ਵੀ ਘਰ ਦੇ ਤੇਲ ਤੋਂ ਹੀ ਅਸੀਂ ਨੇ ਸਾਰੇ ਪ੍ਰੋਡਕਟ ਅਸੀਂ ਆਪ ਤਿਆਰ ਕੀਤੇ ਆ, ਜਿਹਦੇ ਵਿੱਚ ਇਕੱਲਾ ਨਮਕ ਅਸੀਂ ਨੇ ਬਾਹਰੋਂ ਲੈ ਕੇ ਪਾਇਆ, ਅਦਰਵਾਈਜ਼ ਸਾਰੇ ਮਸਾਲੇ ਸਾਡੇ ਆਪਣੇ ਘਰ ਦੇ।
ਓਕੇ ਓਕੇ, ਆਪ ਤਿਆਰ ਕਰਦੇ ਹੋ। ਠੀਕ ਹੈ ਜੀ, ਠੀਕ ਹੈ ਜੀ। ਆਹ ਜਿਹੜੇ ਫਰੰਟ ਤੇ ਦਿਖਾਈ ਯਾਰ ਆਈਟਮ, ਇੱਧਰ ਨੂੰ ਹੋ ਜਾਓ ਮਾੜਾ, ਬਾਹਰ ਜੀ ਅਸੀਂ ਦੇਖੀ ਬੱਚੇ। ਆਹ ਦੇਖੋ, ਇਹ ਆਹ ਸਾਰੇ ਤੁਹਾਡੇ ਆਪਣੇ ਬਣਾਏ ਹੋਏ ਆ?
ਹਾਂਜੀ ਹਾਂਜੀ, ਇਹ ਮੈਂਬਰ ਖੁਦ ਤਿਆਰ ਕਰ ਰਹੇ ਨੇ ਸਰ ਸਾਡੇ।
ਠੀਕ ਹੈ, ਇਹ ਸਾਰਾ ਤੁਸੀਂ ਆਪ ਤਿਆਰ ਕਰਦੇ ਹੋ। ਇਹ ਤੁਹਾਡਾ ਟੀਮ ਵਰਕ ਆ ਜਾਂ ਤੁਸੀਂ ਇਕੱਲੇ ਇਕੱਲੇ ਕਰਦੇ ਹੋ?
ਹਾਂਜੀ ਹਾਂਜੀ, ਟੀਮ ਵਰਕ ਜੀ, ਹਾਂਜੀ ਟੀਮ ਵਰਕ।
ਇੱਕ ਜਗ੍ਹਾ ਤੇ ਕਰਦੇ ਹੋ ਸਾਰੇ?
ਹਾਂਜੀ ਹਾਂਜੀ
ਠੀਕ ਹੈ। ਤੁਹਾਡੀ ਕੋਈ ਸੰਸਥਾ ਬਣੀ ਹੋਈ ਹੈ ਕਿ ਉੱਦਾਂ ਕੋਈ?
ਹਾਂਜੀ ਹਾਂਜੀ, ਸਾਡੇ ਜਿਵੇਂ ਹੁਣ ਸੈਲਫ ਹੈਲਪ ਗਰੁੱਪਾਂ ਦੇ ਆ ਸਰ, ਜਿੱਥੇ ਅਸੀਂ ਮੀਟਿੰਗ ਵਗੈਰਾ ਕਰਦੇ ਆ, ਉੱਥੇ ਅਸੀਂ ਮੈਂਬਰ ਇਕੱਠੇ ਹੋ ਜਾਂਦੇ ਆਂਗੇ।
ਹਾਂਜੀ, ਠੀਕ ਹੈ
ਜਿੱਥੇ ਸਾਡੇ ਬੇਕਰੀ ਦਾ ਪ੍ਰੋਡਕਟ ਹੁਣ ਮਤਲਬ ਕਿ ਵੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਸੀ ਧਰਮਸ਼ਾਲਾ ਦੇ ਵਿੱਚ, ਸਾਡਾ ਸਾਰਾ ਸਮਾਨ ਹੀ ਉੱਥੇ ਰੱਖਿਆ ਹੋਏਗਾ।
ਜੀ,
ਜਿਹੜੇ ਮੈਂਬਰਾਂ ਨੇ ਕੰਮ ਕਰਨਾ ਹੁੰਦਾ ਤਾਂ ਅਸੀਂ ਉੱਥੇ ਬੁਲਾ ਲੈਂਦੇ, ਇੱਕ ਜਗ੍ਹਾ ਤੇ ਆ ਕੇ ਮੈਂਬਰ ਆਪਣਾ ਕੰਮ ਸ਼ੁਰੂ ਕਰਦੇ ਨੇ।
ਠੀਕ ਹੈ ਜੀ। ਆਹ ਦੇਖ ਲਓ, ਜਿਵੇਂ ਤੁਸੀਂ ਅੱਜ ਕੱਲ੍ਹ ਦੇਖਦੇ ਹੋ ਵੀ ਜਿੱਦੇ ਮਹਿੰਦੀ ਵਾਲਾ ਦਿਨ ਹੁੰਦਾ, ਉਹਦੇ ਵਿਆਹਾਂ ਦੇ ਵਿੱਚ ਇਹ ਲੱਗੇ ਹੁੰਦੇ ਨਾ ਇਦਾਂ, ਵਿਆਹ ਆ, ਮਹਿੰਦੀ ਆ ਗਈ। ਆਹ ਦੇਖੋ ਇੱਧਰ ਹਲਦੀ, ਹਲਦੀ ਦੀ ਜਿੱਦੇ ਰਸਮ ਹੁੰਦੀ ਆ, ਇਦਾਂ ਦੀਆਂ ਆਈਟਮਾਂ ਲਾਈਆਂ ਜਾਂਦੀਆਂ ਨੇ ਉੱਥੇ। ਬਹੁਤ ਵਧੀਆ ਪ੍ਰੋਡਕਟ ਨੇ। ਆ ਵਿਆਹ ਵਾਲਾ ਘਰ ਆ ਗਿਆ, ਜਿਹਦਾ ਫਰੰਟ ਤੇ ਤੁਸੀਂ ਲਾਣਾ ਵੀ ਜਿੱਦੇ ਵਿਆਹ ਹੋਵੇ ਹਨਾ। ਤੇ ਆਹ ਕੀ ਹੈ ਇੱਧਰ?
ਇਹ ਵੀ ਮਹਿੰਦੀ ਵਾਲਾ ਹਨਾ?
ਹਾਂਜੀ ਹਾਂਜੀ।
ਇਹ ਤੁਸੀਂ ਸੇਲ ਵਗੈਰਾ ਵੀ ਕਰਦੇ ਹੋ ਜੀ?
ਹਾਂਜੀ ਹਾਂਜੀ ਸਰ, ਕਰ ਦਿੰਦੇ ਹਾਂ।
ਉਹ ਮਤਲਬ ਇਕੱਠੀ ਸੇਲ ਕਰਦੇ ਹੋ ਜਾਂ ਇਦਾਂ ਹੀ ਕੋਈ ਐਗਜੀਬਿਸ਼ਨ ਤੇ?
ਨਹੀਂ ਸਰ, ਅਸੀਂ ਕਿਹਾ ਵੀ ਅਸੀਂ ਪਹਿਲੀ ਵਾਰ ਇਹ ਚੀਜ਼ ਦੇ ਵਿੱਚ ਆਵਾਂਗੇ।
ਅੱਛਾ, ਪਹਿਲੀ ਵਾਰੀ ਸ਼ੁਰੂਆਤ ਕਰੀ ਹੈ ਤੁਸੀਂ ਨੇ, ਠੀਕ ਹੈ।
ਹਾਂਜੀ ਹਾਂਜੀ, ਸ਼ੁਰੂਆਤ ਕੀਤੀ ਹੈਗੀ ਇਹ ਐਗਜੀਬਿਸ਼ਨ ਰਾਹੀਂ।
ਇਹਦਾ ਲੱਗਦਾ ਤੁਹਾਨੂੰ ਬੈਨੀਫਿਟ ਮਿਲੂਗਾ?
ਕੋਸ਼ਿਸ਼ ਤਾਂ ਜਾਰੀ ਹੈ ਸਰ, ਕੋਈ ਗੱਲ ਨਹੀਂ, ਕੋਸ਼ਿਸ਼ ਬਾਕੀ ਜਦੋਂ ਆਪਣੇ ਨਾਲ ਕਹਿੰਦੇ ਹੁੰਦੇ ਨੇਗੇ ਆਪਾਂ ਆਪਣਾ।
ਜਦੋਂ ਤੁਸੀਂ ਆਪਣੇ ਆਪ ਨਾਲ ਖੜ ਗਏ ਫਿਰ ਕਿਸੇ ਦੀ ਲੋੜ ਨਹੀਂ ਹੁੰਦੀ, ਆਪ ਹੀ ਖੜ ਜਾਂਦਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ, ਤਾਂ ਪ੍ਰਮਾਤਮਾ ਵੀ ਉੱਥੇ ਸਾਥ ਦਿੰਦਾ ਹੈਗਾ।
ਪਹਿਲਾਂ ਆਪਾਂ ਨੂੰ ਸਟੈਂਡ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ, ਪਰ ਸਾਨੂੰ ਆਪਣੇ ਆਪ ਆਪਦੀ ਮਿਹਨਤ ਤੇ ਸਾਨੂੰ ਪੂਰਾ ਯਕੀਨ ਹੈਗਾ ਵੀ ਸਾਡੇ ਮੈਂਬਰ ਇਹ ਚੀਜ਼ ਦੇ ਵਿੱਚ ਕਾਮਯਾਬ ਜ਼ਰੂਰ ਹੋਣ।
ਠੀਕ ਹੈ। ਹੁਣ ਜਿੱਦਾਂ ਤੁਸੀਂ ਇਹ ਕੀ ਆਈਟਮ ਰੱਖੀ ਹੈ? ਇਹ ਹੈਂਡ ਵਰਕ ਦਾ, ਇਹ ਸੇਲ ਵਾਸਤੇ ਹੁੰਦੇ ਆ?
ਇਹ ਸਾਰਾ ਹੈਂਡ ਵਰਕ ਦਾ ਜੀ ਇਹ ਵੀ। ਹਾਂਜੀ ਹਾਂਜੀ। ਹਾਂ ਜੀ, ਇਹ ਸੇਲ ਵਾਸਤੇ ਰੱਖੇ ਹੋਏ ਆ।
ਠੀਕ ਹੈ। ਜਿਹੜੀ ਗੱਲ ਥੋੜਾ ਇੱਕ ਜਿਹੜਾ ਹੈਂਡ ਵਰਕ ਦਾ ਕੰਮ ਹੈ, ਅੱਜ ਕੱਲ ਜਿਵੇਂ ਲੜਕੀਆਂ ਹੁੰਦੀਆਂ ਨੇ ਉਹਦੇ ਵੱਲ ਕਿੰਨਾ ਕੁ ਰੁਝਾਨ ਵੱਧ ਰਿਹਾ ਕਿ ਨਹੀਂ
ਹਾਂਜੀ। ਵੱਧ ਰਿਹਾ ਜੀ ਬਹੁਤ।
ਪਹਿਲਾਂ ਨਾਲੋਂ?
ਹਾਂ, ਬਹੁਤ ਜ਼ਿਆਦਾ ਜੀ ਅੱਗੇ ਨੂੰ।
ਇੱਕ ਵਾਰੀ ਤਾਂ ਫਲਾਪ ਹੋ ਗਿਆ ਸੀ ਨਾ।
ਹਾਂ, ਇੱਕ ਵਾਰੀ ਇਹ ਚੀਜ਼ ਬਿਲਕੁਲ ਬੰਦ ਹੋ ਚੁੱਕੀ ਸੀਗੀ, ਪਰ ਹੁਣ ਇਹ ਚੀਜ਼ ਦੇ ਰਾਹੀਂ ਜਾਣੀ ਦੀ ਹਰ ਇੱਕ ਕੁੜੀ ਤੇ ਹਰ ਇੱਕ ਲੇਡੀਜ਼ ਹੈਂਡ ਵਰਕ ਹੀ ਭਾਲਦੀ ਹੈ।
ਭਾਲਦੀ ਹੈ।
ਜਿਵੇਂ ਇੱਥੇ ਆ ਕੇ ਹਰੇਕ ਨੇ ਪੁੱਛਿਆ ਵੀ ਹੈਂਡ ਵਰਕ ਤੁਸੀਂ ਕਰਦੇ ਹੋ ਖੁਦ ਤਿਆਰ ਕਰਕੇ, ਜੇ ਅਸੀਂ ਕੱਪੜਾ ਵੀ ਤੁਹਾਨੂੰ ਦਈਏ ਤਾਂ ਕਰ ਦੇਣਗੇ ਮੈਂਬਰ ਤਿਆਰ ਸਾਡੇ ਕਰ ਦੇਣਗੇ ਇਹ ਚੀਜ਼।
ਕਰ ਦੇਣਗੇ। ਅੱਛਾ, ਇਹ ਤੁਸੀਂ ਮੰਨ ਲਓ ਜੇ ਕੋਈ ਕਰਵਾਉਣਾ ਚਾਹੁੰਦਾ ਹੁੰਦਾ ਨਾ, ਜਿਵੇਂ ਤੁਸੀਂ ਅੱਜ ਹੁਣ ਕਹਿ ਰਹੇ ਹੋ ਵੀ ਆਉਂਦੇ ਵੀ ਤੁਸੀਂ ਕਰ ਦਿੰਦੇ ਹੋ, ਉਹਦਾ ਕੋਈ ਚਾਰਜ ਵਗੈਰਾ ਲੈਂਦੇ ਹੋ, ਕੀ ਕਰਦੇ ਹੁੰਦੇ ਹੋ?
ਹਾਂਜੀ। ਨਹੀਂ, ਜਿਵੇਂ ਹੁਣ ਮੰਨ ਲਓ ਸਰ ਵੀ ਮੈਂ ਅਗਲਾ ਆਪਣਾ ਕੱਪੜਾ ਲੈ ਕੇ ਦੇਊਗਾ, ਤਾਂ ਉਹਦੇ ਵਿੱਚ ਜਿਹੜਾ ਮਟੀਰੀਅਲ ਵਗੈਰਾ ਉਹ ਲਾਉਣਗੇ ਜਾਂ ਜੋ ਵੀ ਇਹਦੇ ਵਿੱਚ ਖਰਚਾ ਹੋਊਗਾ ਤਾਂ ਉਹਦਾ ਚਾਰਜ ਉਹ ਪੇ ਕਰਨਗੇ।
ਠੀਕ ਹੈ ਜੀ।
ਹਾਂਜੀ
ਜਿਹੜਾ ਮੰਨ ਲਓ ਮਟੀਰੀਅਲ ਤੋਂ ਲੈ ਕੇ ਤੁਹਾਡੀ ਲੇਬਰ ਵਗੈਰਾ ਉਹ ਸਾਰਾ ਪੇ ਉਹਨਾਂ ਨੂੰ ਕਰਨਾ ਪਊਗਾ।
ਹਾਂਜੀ ਹਾਂਜੀ, ਕਰਨਾ ਪਊਗਾ। ਹਾਂਜੀ,
ਠੀਕ ਹੈ। ਇਹ ਫਿਰ ਤੁਸੀਂ ਇੱਕ ਪਲੇਟਫਾਰਮ ਤੇ ਕਰਦੇ ਹੋ ਜਾਂ ਅਲੱਗ-ਅਲੱਗ ਤੁਹਾਡੇ ਮੈਂਬਰ ਕੰਮ ਕਰਦੇ ਨੇ?
ਅਲੱਗ-ਅਲੱਗ ਕਰਦੇ ਨੇ ਜੀ, ਜਿਵੇਂ ਹੈਂਡ ਵਰਕ ਵਾਲੇ ਸਾਡੇ ਅਲੱਗ ਨੇ, ਬਟੀਕ ਵਾਲੇ, ਅਚਾਰ ਵਾਲੇ ਸਾਡੇ ਅਲੱਗ ਨੇ, ਬੇਕਰੀ ਵਾਲੇ ਸਾਡੇ ਅਲੱਗ ਨੇ।
ਅੱਛਾ, ਉਹ ਅਲੱਗ ਨੇ, ਅਲੱਗ। ਠੀਕ ਹੈ। ਜਿਹੜਾ ਤੁਸੀਂ ਆਹ ਪ੍ਰੋਡਕਟ ਤੁਹਾਡੇ ਜਿੱਦਾਂ ਹੁਣ ਚਾਰ ਦੀ ਗੱਲ ਕਰ ਲਈਏ ਥੋੜੀ ਜੀ, ਇਹ ਜਿਹੜਾ ਤੁਹਾਡਾ ਚਾਰ ਹੈ ਦੂਜੇ ਚਾਰ ਨਾਲੋਂ ਮਹਿੰਗਾ ਜਾਂ ਸਸਤਾ ਕਿੰਨਾ, ਇਹਦੇ ਗੱਲਬਾਤ ਦੱਸੋ।
ਹਾਂਜੀ। ਵੈਸੇ ਤਾਂ ਸਾਰੇ ਇਹ ਮਤਲਬ ਕਿ ਵੀ ਜਿਵੇਂ ਹੁਣ ਇੱਥੇ ਆ ਰਹੇ ਨੇ ਤਾਂ ਮਹਿੰਗਾ ਦੱਸ ਰਹੇ ਨੇ ਇਹ ਚੀਜ਼ ਲਈ, ਪਰ ਸਾਨੂੰ ਆਪਦੀ ਮਿਹਨਤ ਦਾ ਪਤਾ ਵੀ ਸਾਡੀ ਮਿਹਨਤ ਇਹਦੇ ਤੇ ਕਿੰਨੀ ਲੱਗੀ ਆ, ਉਹਦੇ ਅਕੋਰਡਿੰਗ ਸਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਇਹ ਮਹਿੰਗਾ ਹੈਗਾ।
ਠੀਕ ਹੈ, ਠੀਕ ਹੈ, ਵੀ ਠੀਕ ਮਹਿੰਗਾ ਨਹੀਂ ਹੈਗਾ।
ਹਾਂਜੀ ਹਾਂਜੀ, ਕਿਉਂਕਿ ਇਹਦੇ ਵਿੱਚ ਸਾਰਾ ਅਸੀਂ ਸਰੋਂ ਦਾ ਤੇਲ ਘਰ ਦਾ ਆਪਣਾ ਤੇ ਹਲਦੀ ਘਰ ਦੀ ਪੀਸੀ ਹੋਈ, ਮਿਰਚਾਂ ਘਰ ਦੀਆਂ ਪੀਸੀਆਂ ਹੋਈਆਂ, ਅਸੀਂ ਸਾਰਾ ਕੁਝ ਆਪਣਾ ਹੀ ਪਾਇਆ ਇਹਦੇ ਵਿੱਚ, ਮਤਲਬ ਕਿ ਵੀ ਬਾਹਰੋਂ ਲੈ ਕੇ ਅਸੀਂ ਕੁਝ ਨਹੀਂ ਕੀਤਾ।
ਠੀਕ ਹੈ। ਮਤਲਬ ਜਿਹੜੇ ਬਾਜ਼ਾਰੂ ਚਾਰ ਨਾਲੋਂ ਤੁਹਾਨੂੰ ਲੱਗਦਾ ਕਿੰਨਾ ਕੁ ਫਰਕ ਹੈ ਇਹਦਾ ਚ ਵਧੀਆ ਕੁਆਲਿਟੀ ਦਾ?
ਬਾਕੀ ਮੈਂਬਰਾਂ ਦੀ ਮਿਹਨਤ ਹੈ ਇਹਦੇ ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਹਾਂਜੀ, ਕੁਆਲਿਟੀ ਦਾ ਵੀ ਬਹੁਤ।
ਸਫਾਈ ਦਾ ਕਿੰਨਾ ਕੁ ਧਿਆਨ ਰੱਖਿਆ ਤੁਸੀਂ ਇਹਦੇ ਚ?
ਸਫਾਈ ਦਾ ਅਸੀਂ ਦੇਖੋ ਸਰ ਕੈਪ ਵਗੈਰਾ ਸਾਰੇ ਮੈਂਬਰਾਂ ਦੇ ਸਿਰਾਂ ਦੇ ਉੱਪਰ, ਕਿਸੇ ਨੇ ਵੀ ਚੁੰਨੀ ਤੋਂ ਬਿਨਾਂ ਇਹ ਚੀਜ਼ ਦੇ ਵਿੱਚ ਮਤਲਬ ਕਿ ਅਸੀਂ ਕੰਮ ਨਹੀਂ, ਨੰਗੇ ਸਿਰ ਨਹੀਂ ਸਰ।
ਠੀਕ ਆ, ਮੰਨ ਲਓ ਨੰਗੇ ਸਿਰ ਨਹੀਂ ਕੋਈ ਗੱਲ। ਵਧੀਆ ਚੀਜ਼ ਹੈ, ਬਹੁਤ ਵਧੀਆ ਤੁਹਾਡਾ ਲੱਗੀ ਗੱਲਬਾਤ ਹੈ ਨਾ।
ਹਾਂਜੀ
ਜਿੱਦਾਂ ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਤੁਹਾਡੇ ਗਰੁੱਪ ਨੂੰ ਮਿਲਣਾ ਹੋਵੇ ਜਾਂ ਕੋਈ ਪ੍ਰੋਡਕਟ ਦੀ ਜਾਣਕਾਰੀ ਜਾਂ ਕੋਈ ਪ੍ਰੋਡਕਟ ਲੈਣਾ ਹੋਵੇ ਨਾ, ਤੁਸੀਂ ਮੋਬਾਈਲ ਨੰਬਰ ਬੋਲੋ।
ਹਾਂਜੀ ਹਾਂਜੀ। ਠੀਕ ਸਰ, ਮੇਰਾ ਨੰਬਰ ਹੈਗਾ 98725 59279, ਪਿੰਡ ਸੇਖਾ ਜੀ।
ਪਿੰਡ ਸੇਖਾ। ਤੇ ਤੁਹਾਡੇ ਗਰੁੱਪ ਦਾ ਕੀ ਨਾਮ ਹੈ?
ਹਾਂਜੀ ਹਾਂਜੀ, ਬਲਾਕ ਮੇਰੇ ਗਰੁੱਪ ਦਾ ਨਾਮ ਹੈਗਾ ਮੋਤੀ ਮਹਿਰਾ ਜੀ।
ਮੋਤੀ ਮਹਿਰਾ ਗਰੁੱਪ। ਵਾਹ ਜੀ ਵਾਹ, ਬਹੁਤ ਵਧੀਆ ਜਾਣਕਾਰੀ ਲੱਗੀ।
ਹਾਂਜੀ ਹਾਂਜੀ, ਤੇ ਬਾਕੀ ਸਰ ਇਹ ਸਾਡੇ ਮਤਲਬ ਕਿ ਹੁਣ ਜਿਹੜਾ ਜਾ ਰਿਹਾ ਹੈਗਾ ਇਹ ਸ੍ਰੀ ਗਣੇਸ਼ ਗਰੁੱਪ ਦੇ ਰਾਹੀਂ ਤੇ ਅਸਲ ਦੇਸੀ ਸਾਡਾ ਹੈਗਾ।
ਹਾਂਜੀ, ਠੀਕ ਹੈ ਜੀ। ਅਸਲ ਦੇਸੀ।
ਹਾਂਜੀ।
ਅੱਛਾ, ਜੇ ਆਪਾਂ ਕਹਿੰਦੇ ਪਿਓਰ ਦੇਸੀ, ਇਹ ਗਰੁੱਪ ਦੇ ਥਰੂ ਤੁਹਾਡਾ ਸਮਾਨ ਜਾ ਰਿਹਾ?
ਹਾਂਜੀ, ਅਸਲ ਦੇਸੀ।
ਬਹੁਤ ਵਧੀਆ ਜਾਣਕਾਰੀ ਲੱਗੀ ਤੁਹਾਡੀ। ਮਿੱਤਰੋ, ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਨਾਂ ਦੇ ਕੰਮ ਨੂੰ ਸਪੋਰਟ ਜ਼ਰੂਰ ਕਰੋ।
ਹਾਂਜੀ, ਅਸੀਂ ਇਹੀ ਚੀਜ਼ ਕਹਿੰਦੇ ਆ ਵੀ ਸਰ, ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤਾਂ ਜੋ ਪਿੰਡਾਂ ਦੀਆਂ ਬੀਬੀਆਂ ਘਰੇ ਬੇਰੁਜ਼ਗਾਰ ਬੈਠੀਆਂ ਨੇ, ਉਹ ਵੀ ਇਹ ਚੀਜ਼ ਦਾ ਲਾਹਾ ਲੈ ਸਕਣ।
ਬਿਲਕੁਲ। ਆ ਬੀਬੀ ਦੀ ਗੱਲ ਇੱਕ ਵਾਰੀ ਤੁਸੀਂ ਰਿਪੀਟ ਕਰ ਦਿਓ ਜੀ, ਜਿਹੜੇ ਪਿੰਡਾਂ 'ਚ ਬੀਬੀਆਂ ਬੈਠੀਆਂ ਨੇ।
ਅਸੀਂ ਇਹ ਚੀਜ਼ ਕਹਿੰਦੇ ਆ ਵੀ ਇਹ ਚੀਜ਼ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਤਾਂ ਜੋ ਪਿੰਡਾਂ ਦੇ ਵਿੱਚ ਜਿਹੜੀਆਂ ਬੀਬੀਆਂ ਘਰਾਂ ਤੱਕ ਹੀ ਸੀਮਿਤ ਨੇ, ਬੇਰੁਜ਼ਗਾਰ ਬੈਠੀਆਂ ਨੇ, ਤਾਂ ਉਹ ਇਹ ਕੰਮ ਦੇ ਵਿੱਚ ਅੱਗੇ ਆ ਕੇ ਲਾਹਾ ਲੈਣ ਤੇ ਇਸ ਸਕੀਮ ਤੋਂ ਵਾਂਝੀਆਂ ਨਾ ਰਹਿਣ, ਤਾਂ ਉਹ ਆਪਣੇ ਪੈਰਾਂ ਤੇ ਖੁਦ ਖੜੀਆਂ ਹੋ ਸਕਣ।
ਠੀਕ ਹੈ ਜੀ, ਬਹੁਤ ਮਿਹਰਬਾਨੀ, ਧੰਨਵਾਦ ਜੀ। ਚੱਲਦੇ ਹਾਂ ਅੱਗੇ, ਆਜੋ।